ਇੱਕ ਮਿੰਟ ਹੋਰ ਬਾਅਦ ਜਲਦੀ ਵੀਡੀਓ ਦਾ ਹੋ ਚੱਲ ਗਿਆ 15 ਮਿੰਟ ਬੱਗੇ ਜੀ 15 ਮਿੰਟ ਹੋਰ ਜੀਤਾ ਮੈਂ ਚੱਲਦੀ ਕਰਦੀ ਵੀ ਦੇਖੋ ਡੀਸੀ ਕਟਰ ਜੀ ਕਿਸੇ ਤੋਂ ਜਿਹੇ ਤਸਵੀਰਾਂ ਦੇਖ ਰਹੇ ਹੁਰਦਾਸਪੁਰ ਦੀਆਂ 1 ਮਿੰਟ ਹੋਰ 15 ਮਿੰਟ ਗੁਰਦਾਸਪੁਰ ਐਮਪੀ ਸੁਖਜਿੰਦਰ ਸਿੰਘ ਰੰਦਾਵਾ ਦਾ ਡੀਸੀ ਆਫਿਸ ਵਾਲਾ ਵੀਡੀਓ ਸੁਪਰ ਵਾਇਰਲ ਹੋ ਗਿਆ ਹੈ ਉਹਨਾਂ ਨੇ ਅੱਜ ਤੱਕ ਇਸ ਮਾਮਲੇ ਤੇ ਖੁੱਲ ਕੇ ਗੱਲ ਨਹੀਂ ਕੀਤੀ ਸੀ ਲੇਕਿਨ ਹੁਣ ਮੀਡੀਆ ਸਾਹਮਣੇ ਆਏ ਅਤੇ ਪੰਜਾਬ ਦੀ ਪੰਚਾਇਤੀ ਚੌਣਾ ਵਿੱਚ ਗੁੰਡਾ ਰਾਜ ਦੀ ਗੱਲ ਕਰ ਦਿੱਤੀ ਉਹਨਾਂ ਨੇ ਵੀਡੀਓ ਦਿਖਾਉਂਦੇ ਹੋਏ ਵੱਡੇ aarop ਲਾਏ ਤੁਸੀਂ ਪੂਰਾ ਬਿਆਨ ਦੇਖੋ ਜੈ ਜਿਹੜੀ ਸਟੇਟ ਦੀ ਜੈ ਜਿਹੜੀ ਪ੍ਰੋਟੈਕਟੀਆਂ ਜੈ ਕੈਟੇਗਰੀ ਦਾ ਮੈਂ ਪ੍ਰੋਟੈਕਟੀਆਂ ਉਹ ਤੁਸੀਂ ਦੇਖਿਆ ਹੋਣਾ ਇਹਦੇ ਵਿੱਚ ਹੁਣ ਜਿਹੜੀ ਲਾਸਟ ਪਿਕਚਰ ਜਿਹੜੀ ਦਿਖਾਈ ਗਈ ਆ ਉਹਦੇ ਵਿੱਚ ਆ ਬੰਦਾ ਆ ਬੰਦਾ ਇੱਕ ਖੜਾ ਇਹਦਾ ਨਾਂ ਗੋਪੀ ਗੋਲੀ ਆ ਆਹਦੇ ਅਗਲੇ ਪਾਸੇ ਇਨਸਪੈਕਟਰ ਖੜਾ ਦੋ ਡੀਐਸਪੀ ਖੜੇ ਨੇ ਦੋ ਐਸਪੀ ਖੜੇ ਨੇ ਦੋ ਪੰਜਾਬ ਪੁਲਿਸ ਦੇ ਇਨਸਪੈਕਟਰ ਖੜੇ ਨੇ ਉਹਨਾਂ ਨੂੰ ਇਹ ਨਹੀਂ ਪਤਾ ਕਿ 26 27 ਕੇਸਾਂ ਦੇ ਵਿੱਚ ਜਿਹੜਾ ਬੰਦਾ ਇਨਵੋਲਵ ਆ ਉਹ ਇੱਕ ਜੈਡ ਸਕਿਉਰਿਟੀ ਪ੍ਰੋਟੈਕਟਰੀ ਦੇ ਕੋਲ ਇੱਕ ਸਾਈਡ ਤੇ ਖੜਾ ਹੋ ਕੇ ਉਹ ਕੁਝ ਵੀ ਕਰ ਸਕਦਾ ਜਿਉਂ ਉਹ ਕੋ ਪਬਲਿਕ ਦੇ ਵਿੱਚ ਨਹੀਂ ਖੜਾ ਯਾਰ ਤੁਸੀ ਦੁਬਾਰਾ ਚਲਾਓਗੇ ਤੁਹਾਨੂੰ ਸਾਰਿਆਂ ਨੂੰ ਭੇਜ ਦੋਗੇ ਉਹ ਪਬਲਿਕ 'ਚ ਨਹੀਂ ਖੜਾ ਮੈਂ ਇਹ ਡੀਜੀਪੀ ਸਾਹਿਬ ਨੇ ਵੀ ਭੇਜੀ ਆ ਔਰ ਮੇਰੇ ਤੇ ਅਜ ਤੱਕ ਕੋਈ 4 ਦਿਨ ਤੋਂ ਲੈ ਕੇ ਅਜ ਤੱਕ ਕਿਤੇ ਕੋਈ ਐਕਸ਼ਨ ਨਹੀਂ ਹੋਇਆ ਦੂਜੀ ਚੀਜ਼ ਜੱਗੂ ਭਗਵਾਨਪੁਰ ਜਿਹਦਾ ਇਹ ਰਾਈਟ ਹੈਂਡ ਬੰਦਾ ਭਗਵਾਨਪੁਰ ਪਿੰਡ ਦੇ ਵਿੱਚ ਜੱਗੂ ਭਗਵਾਨਪੁਰੀਏ ਦੇ ਪਰਿਵਾਰ ਵੱਲੋਂ ਅੱਜ ਤੋਂ 20 ਦਿਨ ਪਹਿਲਾਂ ਉਹਦੇ ਪਿੰਡ 'ਚ ਇੱਕ ਗੁੰਡਾ ਨਾਚ ਕੀਤਾ ਗਿਆ ਕੋਈ 100 150 ਗੱਡੀ ਉਹ ਵੀ ਮੈਂ ਤੁਹਾਨੂੰ ਉਹਦੀ ਵੀਡੀਓ ਭੇਜ ਦਵਾਂਗਾ ਉਹਦੇ ਪਿੰਡ ਦੇ ਵਿੱਚ ਉਹ ਗੱਡੀਆਂ ਲੈ ਕੇ ਆਪਣੇ ਪਿੰਡ ਦੇ ਚ ਲੋਕਾਂ ਨੂੰ ਟੈਰਰਾਈਜ਼ ਕਰ ਰਿਆ ਉਹਦਾ ਕੋਈ ਭਰਾ ਕੋਈ ਗੱਗੂ ਕੇ ਗਗਣੇ ਪਰ ਨਹੀਂ ਹੋ ਜਾਂ ਨਾਪਕੀਆ ਉਹਦਾ ਮੈਨੂੰ ਨਾਮ ਨਹੀਂ ਪਤਾ ਕਿ ਉਹਦੀ ਬਾਤ ਆ ਉਹ ਦੋਨੋਂ ਉੱਥੇ ਘੁੰਮਦੇ ਨੇ ਔਰ ਲੋਕਾਂ ਨੂੰ ਟੈਰਰਾਈਜ਼ ਕਰ ਰਹੇ ਨੇ ਕੱਲ ਜਿਹੜਾ ਹੋਇਆ ਇਨਸੀਡੈਂਟ ਉਥੋਂ ਦਾ ਜਿਹੜਾ ਸੋ ਕਾਲਡ ਜਿਹਦਾ ਆਪਣਾ ਕੈਰੇਕਟਰ ਵੀ ਡੂਬੀਅਸ ਆ ਜਿਸ ਵੇਲੇ ਉਹਦਾ ਕੰਡੇ ਕਰਾਂਗੇ ਮੈਂ ਕਰਾਂਗਾ ਮੈਂ ਬਰਿਸਟਰ ਆਫ ਇੰਡੀਆ ਦੇ ਨਾਲ ਉਹ ਮੁਲਾਕਾਤ ਕਰਾਂਗਾ ਮੈਂ ਚਿੱਠੀ ਅੱਜ ਲਿਖੀ ਆ ਕਿ ਮੈਂ ਬਾਰਡਰ ਡਿਸਟ੍ਰਿਕਟ ਚ ਰਹਿਣ ਵਾਲਾ ਔਰ ਆਪਣਾ ਮੇਰਾ ਏਰੀਆ ਵੀ ਬਾਰਡਰ ਦਾ ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖੀ ਆ ਡੀਜੀਪੀ ਸਾਹਿਬ ਨੂੰ ਵੀ ਲਿਖਿਆ ਕਿ ਮੈਨੂੰ ਟਾਈਮ ਦਿੱਤਾ ਜਾਏ ਔਰ ਮੈਂ ਮਿਲਦਾ ਵੀ ਚੋਣਾ ਮੁੱਖ ਮੰਤਰੀ ਸਾਹਿਬ ਨੂੰ ਪ੍ਰਮਾਤਮਾ ਉਹਨਾਂ ਨੂੰ ਸੇਤੀ ਸੇਧ ਜਾਪ ਕਰੇ ਔਰ ਉਹ ਜਿਹੜੇ 93 ਤੇ ਲੈ ਕੇ ਆਈਸੀ ਸੀਟਾਂ ਤੇ ਉਹ 93 ਉਹ ਕਿੱਥੇ ਦੇ ਪਹੁੰਚ ਗਏ ਨੇ ਕਿ ਵਾਹਿਗੁਰੂ ਉਹਨਾਂ ਦੀ ਲੰਬੀ ਉਮਰ ਕਰੇ ਕਿ ਕਾਂਗਰਸ ਉਹਨਾਂ ਨੂੰ ਜ਼ੀਰੋ ਤੇ ਲੈ ਕੇ ਆਏਗੀ। ਤੇ ਇਸ ਲਈ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਤੇ ਉਹਨਾਂ ਨਾਲ ਗੱਲ ਕਰਨੀ ਚਾਹੁੰਦਾ। ਉਹਦੇ ਵਿੱਚ ਜੱਗੂ ਪਗਵਾਨਪੁਰੇ ਦੀ ਬਾਤਾਂ ਤੁਸੀਂ ਦੇਖੀ ਆ। ਜਿਹੜੀ ਉੱਥੇ ਖੜੀ ਆ ਉਸੇ ਹਲਕਾ ਇੰਚਾਰਜ ਦੇ ਨਾਲ ਉਹਦੇ ਨਾਲ ਹੀ ਉਹਦੇ ਭਰਾ ਨੂੰ ਗੱਲ ਉੱਥੇ ਸਰੂਪਾ ਪਾਇਆ ਗਿਆ। ਉਹ ਬਾਹਰ ਲੋਕਾਂ ਨੂੰ ਮਠਿਆਈ ਵੰਡ ਰਿਹਾ ਕਿ ਮੈਂ ਸਰਪੰਚ ਬਣ ਕੇ ਆ ਗਿਆ। ਇਹ ਫਿਰ ਸਰਪੰਚੀ ਕਾਦੀ ਆ। ਉਹਦੇ ਨਾਲ ਅਗਲੇ ਪਿੰਡ ਚਲੇ ਜਾਓ। ਇੱਕ ਸਾਡਾ ਪਿੰਡ ਦੇ ਆ ਦੇਰੀਵਾਲ ਕਿਰਨ ਤੁਸੀਂ ਵੇਖਿਆ ਜਿਹੜੀਆਂ ਸਾਹਮਣੇ ਗੋਲੀਆਂ ਚੱਲਦੀਆਂ ਜਾ ਰਹੀਆਂ ਨੇ ਤਿੰਨ ਮਹੀਨੇ ਹੋ ਗਏ ਨੇ ਉੱਥੇ ਗੋਲੀਆਂ ਚੱਲੀਆਂ ਸ਼ਰੀਆਂ 'ਚ ਲੱਗੀਆਂ ਗੋਲੀਆਂ ਲੱਗੀਆਂ ਹਸਪੀਟਲ 'ਚੋਂ ਪੁਲਿਸ ਨੇ ਆਪਣਾ ਬੰਦਾ ਉੱਥੇ ਬਿਠਾ ਦਿੱਤੇ ਉਹਨਾਂ ਦੇ ਨਾਲ ਪੁਲਿਸ ਦਾ ਪੁਲਿਸ ਪ੍ਰੋਟੈਕਸ਼ਨ ਨੇ ਉਹਨੂੰ ਪੁਲਿਸ ਦੇ ਦਿੱਤੀ ਕਿ ਇਹਨਾਂ ਨੂੰ ਅਰੈਸਟ ਕਰਨਾ ਅਰੈਸਟ ਪੁਲਿਸ ਦੀ ਕਸਟਡੀ ਤੋਂ ਤਿੰਨੋਂ ਹੀ ਬੰਦੇ ਤੋੜ ਕੇ ਅੱਜ ਤੱਕ ਨਹੀਂ ਫੜੇ ਗਏ ਤੇ ਆ ਜਿਹੜੇ ਮੰਤਰੀ ਜੀ ਨੇ ਜਿਹੜੇ ਹਰ ਸਬਜੀ ਦੇ ਪਤੀਲੇ 'ਚ ਜਾ ਕੇ ਚਮਚੇ ਮਾਰਨਾ ਪਈਦਾ ਟਮਾਟਰ ਕਿੱਥੇ ਗਏ ਟਮਾਟਰ ਕਿੱਥੇ ਗਏ ਤੇ ਆ ਉਹਦੇ ਨਾਲ ਮੰਤਰੀ ਜੀ ਆਪ ਆਪ ਮੁਲਾ ਰਿਆ ਜਿਹੜਾ ਭਗੌੜਾ ਆਦਮੀ ਆ ਖੜਾ ਲਾਲਪੱਗ ਵਾਲਾ ਇਹ ਨਾ ਸਕਦਾ ਜੀ ਇਹ ਇਹਦਾ ਨਾਂ ਨਹੀਂ ਮੈਨੂੰ ਪਤਾ ਡੇੜੀਵਾਲ ਹੈਪੀ ਹੈਪੀ ਹੈਦਾ ਨਾਂ ਡੇੜੀਵਾਲ ਕਿਰਨ ਤੋਂ ਔਰ ਇਹਦੇ ਨਾਲ ਪੁਲਿਸ ਵੀ ਉੱਥੇ ਖੜੀ ਐ ਐਸੇ ਉੱਥੇ ਡੀਐਸਪੀ ਖੜਾ ਉੱਥੇ ਉਸੇ ਪੁਲਿਸ ਸਟੇਸ਼ਨ ਦਾ ਦੇ ਉਹਦਾ ਨਾਮ ਆ ਵਿਕਰਮ ਸਿੰਘ ਕੋਈ ਸਬ ਇੰਸਪੈਕਟਰ ਉਹ ਵੀ ਦਾਲ ਖੜਾ ਕਿਸੇ ਨੇ ਇਹਨਾਂ ਨੂੰ ਨਹੀਂ ਕੀਤਾ ਦੂਸਰੀ ਚੀਜ਼ ਤਾਂ ਆ ਆ ਵੇਖੋ ਆਮ ਆਦਮੀ ਪਾਰਟੀ ਦਾ ਜਿਹੜਾ ਇਨਚਾਰਜ ਇਹ ਜਿਹੜਾ ਵੇਚਾ ਖੜਾ ਨੀਲੀ ਪਾ ਗੋਲਾ ਜਿਹੜਾ ਗੋਲੀਆਂ ਚਲਾਉਂਦਾ ਜਾ ਰਿਹਾ ਇਹ ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਹੈ ਤੇ ਉਹਨੂੰ ਕੱਲ ਲੜੂ ਖਵਾ ਰਹੇ ਨੇ ਉਥੋਂ ਦੇ ਇਨਚਾਰਜ ਸਾਹਿਬ ਬਹੁਤ ਵਧੀਆ ਕੰਮ ਕੀਤਾ ਤੇ ਇਹ ਹੋਰ ਦੁਨੀਆ ਬਾਹਰ ਤੇ ਅਸੀਂ ਤੈਨੂੰ ਕੋਰ ਕਰਾਂਗੇ ਆਜ ਦੇ ਵਿੱਚ ਉਸੇ ਹੀ ਪਿੰਡ ਚ ਐਸ ਐਚਓ ਆ ਦੇਖੋ ਉਥੋਂ ਦਾ ਮੇ ਦਾ ਨਾਮ ਵਿਕਰਮ ਸਿੰਘ ਹੈ ਮੇਜਰ ਸਿੰਘ ਮੇਜਰ ਸਿੰਘ ਮੇਜਰ ਵਿਕਰਮ ਸਿੰਘ ਮੇਜਰ ਸਿੰਘ ਇਨਸਪੈਕਟਰ ਸਬ ਇਨਸਪੈਕਟ ਇੱਕ ਗੱਡੀ ਤੋੜ ਰਿਆ ਕਾਂਗਰਸਿਆ ਦੇ ਉੱਤੇ ਕੇਸ ਬਣਾਉਂਦੇ ਵੀਡੀਓ ਤੁਹਾਡੇ ਕੋਲ ਆ ਜੇਗੀ ਵੀਡੀਓ ਚਲਾ ਦਿਓ ਇਹ ਜਿੱਤੇ ਤੁਹਾਨੂੰ ਕਲਿੱਕ